ਕਿਦੋਂ ਕੋਈ ਵਿਚਾਰ ਆ ਜਾ ਚਲੋ ਚਲੋ ਇੱਥੇ ਆ ਜਾ ਚਲੋ ਤਰਕੀ ਆ ਜਾ ਜੀ ਆ ਜਿੱਥੇ ਆ ਜੇ ਦੇਖੋ ਪਿਛਲੀ 13 ਤਰੀਕ ਦੀ ਸ੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਮੋਨੇ ਮੁਸਲਮਾਨ ਨੌਜਵਾਨ ਵੱਲੋਂ ਹਰਮੰਦਰ ਸਾਹਿਬ ਪ੍ਰੈਮਿਸਸਸ ਵਿੱਚ ਐਂਟਰ ਹੋ ਕੇ ਤਪੂਤਰ ਸਰੋਵਰ ਸਾਹਿਬ ਵਿਖੇ ਕੁਰਲੀਆਂ ਕਰਨ ਦੀ ਜਿਹੜੀ ਵੀਡੀਓ ਉਹ 16 ਤਰੀਕ ਨੂੰ ਜਿਹੜੀ ਜਨਤਕ ਕੀਤੀ ਗਈ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਜਦੋਂ ਇਨਸੀਡੈਂਟ ਸਾਰਾ ਆਇਆ ਅਸੀਂ ਇਹ ਸਾਰੇ ਇਨਸੀਡੈਂਟ ਦੀ ਵਿਭਾਗੀ ਪੜਤਾਲ ਕੀਤੀ ਸੀਸੀਟੀਵੀ ਫੁਟੇਜ ਖੰਗਾਲੇ ਗਏ ਜਿਸ ਤੋਂ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਨੌਜਵਾਨ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਿੰਸਪਲ ਦੇ ਵਿੱਚ ਇਹ ਦਾਖਲ ਹੋਇਆ ਕਿਉਂਕਿ ਜਦੋਂ ਇਹਨੇ ਵੀਡੀਓ ਬਣਾਈ ਉਸ ਤੋਂ ਬਾਅਦ ਬਾਹਰ ਆ ਕੇ ਇੱਕ ਵੀਡੀਓ ਵੀ ਜਿਹੜੀ ਇਹਨੇ ਇੱਕ ਹੋਰ ਜਨਤਕ ਕੀਤੀ ਕਿ ਮੇਰੀ ਸਿੱਖ ਧਰਮ ਦੇ ਵਿੱਚ ਬਹੁਤ ਆਸਥਾ ਹੈ ਮੇਰੇ ਮਨ 'ਚ ਚਾਹ ਸੀ ਪਿਛਲੇ 20 ਸਾਲਾਂ ਤੋਂ ਕਿ ਮੈਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨੇ ਆ ਪਰ ਜਦੋਂ ਅਸੀਂ ਸੀਸੀਟੀਵੀ ਵੀਡੀਓ ਖੰਘਾਲੇ ਤੇ ਇਹ ਹਰਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਨੌਜਵਾਨ ਅੰਦਰ ਬਿਲਕੁਲ ਮੱਥਾ ਟੇਕਣ ਵਾਸਤੇ ਨਹੀਂ ਗਿਆ 20 ਮਿੰਟ ਦੇ ਕਰੀਬ ਇਹ ਪ੍ਰਕਰਮਾਂ ਦੇ ਵਿੱਚ ਜਿਹੜਾ ਉਹ ਵੀਡੀਓਜ਼ ਬਣਾਉਂਦੇ ਰਹੇ ਜਿਹਦੇ ਵਿੱਚ ਉਹ ਕੁਰਲੀਆਂ ਕਰਦੀ ਵੀਡੀਓ ਸਾਰੇ মিডিਆ ਦੇ ਜਿਹੜੀ ਉਹ ਸਾਹਮਣੇ ਆ ਉਹ ਕੁਰਲੀਆਂ ਕਰਨ ਦੀ ਜਿਹੜੀ ਇਹਨਾਂ ਦੀ ਰਵਾਇਤ ਆ ਨਮਾਜ਼ ਪੜਨ ਤੋਂ ਪਹਿਲੂ ਇਹ ਜਿਹੜੀਆਂ ਉਹ ਕੁਰਲੀਆਂ ਕਰਦੇ ਉਹਨੂੰ ਅਜ਼ੂ ਕਹਿੰਦੇ ਨੇ ਆਪਣੀ ਜਿਹੜੀ ਆ ਇਹ ਲੈਂਗੁਏਜ ਦੇ ਵਿੱਚ ਸੋ ਸਾਰਾ ਇਨਸੀਡੈਂਟ 16 ਤਰੀਕ ਨੂੰ ਜਦੋਂ ਸਾਡੇ ਧਿਆਨ ਚ ਆਇਆ ਉਸ ਤੋਂ ਬਾਅਦ ਅਸੀਂ ਮੁਕੰਮਲ ਇਹਦੀ ਪੜਤਾਲ ਕੀਤੀ ਤਫ਼ਤੀਸ਼ ਕੀਤੀ ਉਸ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਨੌਜਵਾਨ ਹਰਮੰਦਰ ਸਾਹਿਬ ਸਿਰਫ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹੀ ਅੰਦਰ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਜਿਹੜੀ ਆ ਉਹ ਕੰਪਲੇਂਟ ਇਹਦੇ ਅਗੇਂਸਟ ਜਿਹੜੀ ਆ ਉਹ ਮੂਵ ਕਰਨ ਜਾ ਰਹੇ ਆ ਕਿ ਇਹਦੇ ਅਗੇਂਸਟ ਜਿਹੜੇ ਐਫ ਆਈ ਆਰ ਦਰਜ ਕਰਕੇ ਤੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਜੋ ਸੱਚ ਜਿਹੜਾ ਸੰਗਤ ਦੇ ਸਾਹਮਣੇ ਆਏ ਕਿਉਂਕਿ ਹਰਮੰਦਰ ਸਾਹਿਬ ਰੋਜ਼ ਹੀ ਬਹੁਤ ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ ਪਰ ਸੰਗਤਾਂ ਦੇ ਹੱਲ ਅਗੇ ਉਹ ਸਾਰੇ ਪ੍ਰਬੰਧ ਜਿਹੜੇ ਉਹ ਛੋਟੇ ਪਏ ਜਾਂਦੇ ਨੇ 700 ਦੇ ਕਰੀਬ ਸੀਸੀਟੀਵੀ ਕੈਮਰਾ ਲੱਗੇ ਨੇ ਹਜ਼ਾਰ ਤੋਂ ਪਲੱਸ ਜਿਹੜਾ ਐਮਪਲਾਈ ਮੁਲਾਜ਼ਮ ਜਿਹੜੇ ਆ ਹਮੇਸ਼ਾ ਹੀ ਜਿਹੜੇ ਹਰਮੰਦਰ ਸਾਹਿਬ ਪ੍ਰਿੰਸਿਸ ਦੇ ਅੰਦਰ ਹੁੰਦੇ ਆ ਪਰ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਬਿਮਾਰ ਜਿਹਨਾਂ ਦੀ ਮਾਨਸਿਕਤਾ ਹੋਇਆ ਉਹ ਜਦੋਂ ਕਿਤੇ ਕੋਈ ਨਾ ਕੋਈ ਉਹ ਟਾਈਮ ਉਹ ਕੋਈ ਰਸਤਾ ਕੱਢ ਲੈਂਦੇ ਆ ਤਾਂ ਜੋ ਇਹੋ ਜੀ ਕਿਸੇ ਨਾ ਕਿਸੇ ਮੰਦ ਭਾਗੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਵੇ ਅੱਛਾ ਇਹਦੀ ਮਨਸ਼ਾ ਸਿਰਫ ਬੇਦਬੀ ਕਰਨੀ ਸੀ ਦੇਖੋ ਇਹ ਤੇ ਹੁਣ ਜੋ ਸਾਡੇ ਐਵੀਡੈਂਸ ਜੋ ਸਾਡੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਬੰਦਾ ਅੰਦਰ ਆਉਂਦਾ ਹਰਮੰਦਰ ਸਾਹਿਬ ਦੇ ਪ੍ਰਿੰਸਿਸ ਦਾਖਲ ਹੁੰਦਾ ਚਰੋਵਰ ਸਾਹ ਦੇ ਪਾਣੀ ਦੇ ਨਾਲ ਜਲ ਦੇ ਨਾਲ ਜਿਹੜਾ ਉਹ ਕੁਰਲੀਆਂ ਕਰਕੇ ਮੱਥਾ ਟੇਕਣ ਤੋਂ ਬਗੈਰ ਹੀ ਜਿਹੜਾ ਉਹ ਬਾਹਰ ਚਲੇ ਜਾਂਦਾ ਉੱਤੋਂ ਤਾਂ ਮਨਛਾ ਦੀ ਬਿਲਕੁਲ ਜਿਹੜੀ ਇੰਟੈਂਸ਼ਨ ਉਹ ਕਲੀਅਰ ਸੀ ਇਹ ਤੋਂ ਫਰਦਰ ਪੜਤਾਲ ਦੇ ਵਿੱਚ ਪੰਜ ਜਾਣੇ ਸੀ ਟੋਟਲ ਚਾਰ ਹੋਰ ਵੀ ਇਹਦੇ ਨਾਲ ਸੀ ਇਹਦੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜਿਹੜੇ ਨਾਲ ਵੀਡੀਓਜ਼ ਵੀ ਬਣਾ ਰਹੇ ਸੀ ਕਿਹਦੇ ਏਜੰਸੀ ਦੇ ਨੇ ਇਹਨਾਂ ਦੇ ਰੂਟਸ ਕਿਹਦੇ ਨਾਲ ਜੁੜੇ ਨੇ ਇਹਦੇ ਪੁਲਿਸ ਪੜਤਾਲ ਦਾ ਫਰਦਰ ਮੈਟਰ ਆ ਅੱਛਾ ਉਨੀ ਕੋਈ ਹੋਰ ਵੀ ਬਾਕੀਆਂ ਨੇ ਵੀ ਕੀਤਾ ਜੀ ਇਸ ਤਰ੍ਹਾਂ ਦਾ ਤੁਹਾਨੂੰ ਦੇਖੋ ਬਾਕੀ ਸਾਰੇ ਨਾਲ ਹੀ ਸੀ ਇਹ ਤੇ ਹੋਰ ਉਸ ਕਨਸਪੀਰੇਸੀ ਆ ਇਹ ਤਾਂ ਜਦੋਂ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ ਉਦੋਂ ਪਤਾ ਲੱਗਣਾ ਕਿ ਇਹ ਇਹਨਾਂ ਦੇ ਮਾਈਂਡ 'ਚ ਕੀ ਚੱਲਦਾ ਹੈ ਇਹ ਕਾਂਸਪੀਰੇਟਰ ਜਿਹੜੇ 5 ਜਣੇ ਇਕੱਠੇ ਹੋ ਕੇ ਆਏ ਇਹਨਾਂ ਦੇ ਮਾਰਚ ਚ ਕਿਹੜੀ ਕ੍ਰਿਮਿਨਲ ਕਾਂਸਪੀਰੇਸੀ ਸੀ ਕਿਹੜੀ ਫੋਰਸ ਆ ਪਿੱਛੇ ਜਿਨੇ ਇਹਨਾਂ ਨੂੰ ਇਸ ਘਟਨਾ ਨੂੰ ਅੰਜਾਮ ਦੇਣ ਲਈ ਜਿਹੜਾ ਉਪਰੇਰਿਤ ਕੀਤਾ ਇਸ ਤੋਂ ਬਾਅਦ ਨੇ ਨਮਾਜ਼ ਅਦਾ ਕੀਤੀ ਜੀ ਉਸ ਤੋਂ ਬਾਅਦ ਜਿਹੜਾ ਕਿਉਂਕਿ ਜਦੋਂ ਨੇ ਉਰਲੀ ਕੀਤੀ ਨਹੀਂ ਜੀ ਨਹੀਂ ਅੰਦਰ ਕੁਛ ਨਹੀਂ ਕੀਤਾ ਉਰਲੀ ਅਦਾ ਕਰਕੇ ਟੋਪੀ ਉਹ ਬਾਹਰ ਤੇ ਉਹ ਸਾਨੂੰ ਬਾਹਰ ਦਾ ਨਹੀਂ ਪਤਾ ਬਾਹਰ ਤੇ ਦੀ ਇੱਕ ਵੀਡੀਓ ਸਾਹਮਣੇ ਆਈ ਆ ਕਿ ਮੈਂ ਸਿੱਖ ਦਾ ਧਰਮ ਦਾ ਸਤਕਾਰ ਕਰਦਾ ਆ ਤੇ ਮੇਰੇ ਮਨ ਦੀ ਆਸਥਾ ਜੀ ਮੈਂ ਮੱਥਾ ਟੇਕਣਾ ਮੰਦਰ ਸਾਹਿਬ ਪਰ ਮੱਥਾ ਟੇਕਣ ਤੋਂ ਬਿਗੈਰ ਹੀ ਇਹ ਬਾਹਰ ਜਿਹੜੇ ਸਾਰੇ ਉਹ ਚਲੇ ਗਿਆ ਕਿਤਨਾ ਕਿਤੇ ਜਿਹੜੀ ਕੰਟਰਡਿਕਸ਼ਨ ਹੈ ਅੰਦਰ ਵਾਲੀ ਵੀਡੀਓ ਤੇ ਬਾਹਰ ਵਾਲੀ ਵੀਡੀਓ ਚ ਇਹ ਸਾਰਾ ਇਨਵੈਸਟੀਗੇਸ਼ਨ ਚ ਬਾਹਰ ਆਉਣਾ ਅੱਛਾ ਉਹਨੇ ਮਾਫੀ ਦੀ ਵੀਡੀਓ ਨੂੰ ਤੁਸੀਂ ਕੰਸੀਡਰ ਫਿਰ ਨਹੀਂ ਕਰਦੇ ਦੇਖੋ ਜੀ ਮਾਫੀ ਜਦੋਂ ਅਸੀਂ ਆਪਣੀ ਪੜਤਾਲ ਕਰਾ ਲਈ ਜਿਹੜੇ ਉਹਰ ਮੰਦਰ ਸਾਹਿਬ ਅੰਦਰ ਮੱਥਾ ਟੇਕਦਾ ਆਸਤਾ ਦੇ ਨਾਲ ਬੋਨਫਾਈਡ ਲਈ ਕੋਈ ਸਾਨੂੰ ਹੁੰਦਾ ਕਿ ਇਹ ਮੱਥਾ ਟੇਕਣ ਆਇਆ ਜੀ ਚਲੋ ਇਹ ਮਾਫੀ ਮੰਗ ਰਿਹਾ ਇਹਨੂੰ ਨਹੀਂ ਸੀ ਪਤਾ ਸਾਡਾ ਤੇ ਜਿਹੜਾ ਬੰਦਾ ਅੰਦਰ ਮੱਥਾ ਟੇਕਣ ਹੀ ਨਹੀਂ ਗਿਆ ਸਿਰਫ ਸਰੋਵਰ ਸਾਹਿਬ ਚ ਆ ਕੇ ਕੁਰਲੀਆਂ ਕਰਕੇ ਉਹ ਬੰਦਾ ਬਾਹਰ ਚਲੇ ਜਾਂਦਾ ਤੇ ਇਹਦੀ ਜਿਹੜੀ ਮਾਫਰੀ ਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ ਇਹਦੇ ਉਂਗਲ ਦਿਖਾਈ ਗਈ ਉਹਨੂੰ ਕਿਸ ਤਰ੍ਹਾਂ ਵੇਦੇ ਕਿਉਂਕਿ ਸਿੱਖ ਸੰਗਤਾਂ ਉਹਦੇ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ ਕਿਉਂਕਿ ਖਾਸ ਕਰਕੇ ਉਹਨੇ ਘਰ ਮੰਦਰ ਸਾਹਿਬ ਨੂੰ ਉਂਗਲ ਦਿਖਾਈ ਉਸਨੇ ਜਦੋਂ ਕੋਈ ਪਤਾ ਕੀਆ ਇਹ ਹੁਣ ਜਿੰਦਾ ਵੀ ਇੰਡੀਵਿਜੂਅਲ ਜਿਹ ਗੁਰੂ ਤੇ ਜਿਹੜੀ ਉਂਗਲ ਚੁੱਕਣੀ ਜਾਂ ਗੁਰੂ ਘਰਾਂ ਦੇ ਅਗੇਂਸਟ ਜਿਹੜੀ ਉਂਗਲ ਜਿਹੜੀ ਉਹ ਚੁੱਕਣੀ ਇਹ ਤੇ ਗੁਰੂ ਸਾਹਿਬ ਆਪ ਵੇਖਦੇ ਆ ਆਪ ਉਹਨਾਂ ਨੂੰ ਪਤਾ ਆ ਤੇ ਇਹੋ ਜੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ ਨਾ ਗੁਰੂ ਦੀ ਕਚੈਰੀ 'ਚ ਬਖਸ਼ਣਾ ਜਾਣਾ ਚਾਹੀਦਾ ਨਾ ਹੀ ਦੁਨਿਆਵੀ ਕਚੈਰੀ ਦੇ ਵਿੱਚ ਇਸੇ ਕਰਕੇ ਅਸੀਂ ਕੰਪਲੇਂਟ ਮੂਵ ਕਰ ਰਹੇ ਆ ਕਿ ਫਰਦਰ ਜਿਹੜੀ ਸਚਾਈ ਬਾਹਰ ਇਨਵੈਸਟੀਗੇਸ਼ਨ ਦਾ ਇਹ ਮੈਟਰ ਆ ਸਚਾਈ ਇਹ ਗਾਜ਼ੀਆਬਾਦ ਦੇ ਜਿਹੜਾ ਉੱਥੋਂ ਦਿੱਲੀ ਦਾ ਰਹਿਣ ਵਾਲਾ ਕੀ ਕਰਦਾ ਕੀ ਹੈ ਜੀ ਕੋਈ ਉਹਦੇ ਬਾਰੇ ਸਾਨੂੰ ਅਜੇ ਨਹੀਂ ਕੋਈ ਜਾਣਕਾਰੀ ਬਾਕੀ ਇਹ ਜਿਹੜੀ ਫਰਦਰ ਉਹਨੂੰ ਅਰੈਸਟ ਕਰਨਗੇ ਪਰਚਾ ਦਰਜ ਕਰਨਗੇ ਉਹ ਸਾਰਾ ਕੁਝ ਬਾਹਰ ਆ ਜਾਣਾ ਇਹਦਾ ਉਹ ਪ੍ਰੋਸ ਕਰੇਗੀ ਪਹਿਲਾਂ ਵੀ ਯੋਗਾ ਦੀ ਕੁੜੀ ਅੱਲਾ ਪਰਚਾ ਹੋਇਆ ਬਿਲਕੁਲ ਉਹ ਵੀ ਪਰਚਾ ਦੇਖੋ ਦੇਖੋ ਤੇ ਉਸ ਤਰ੍ਹਾਂ ਫੇਰ ਹੁਣ ਇੱਕ ਹੋਰ ਜਿਹੜੀ ਸ਼ਿਕਾਇਤ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ ਦੇਖੋ ਉਹਦੇ ਵਿੱਚ ਵੀ ਜਿਹੜੀ ਇਹਨਾਂ ਐਫ ਆਈ ਆਰ ਦਰਜ ਕਰ ਦਿੱਤੀ ਬਾਅਦ ਚ ਟਿਲ ਡੇਟ ਉਹਨੂੰ ਰੈਸਟ ਨਹੀਂ ਕੀਤਾ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਕੋਰਟ ਵਿੱਚ ਸੈਕਸ਼ਨ 156 3 ਥੱਲੇ ਜਿਹੜੀ ਇੱਕ ਕੰਪਲੇਂਟ ਫਾਈਲ ਕੀਤੀ ਕਿ ਇਹਦੀ ਜਿਹੜੀ ਰੈਸਟ ਉਹਨੂੰ ਇਹਨਾਂ ਸਮਨ ਵੀ ਭੇਜੇ ਬਾ ਟੋਟਲ ਡੇਟ ਪੁਲਿਸ ਕੋ ਵੀ ਜਿਹੜੀ ਉਹ ਸ਼ਾਮਲ ਤਫਤੀਸ਼ ਨਹੀਂ ਉਹ ਲੜਕੀ ਅਜੇ ਤੱਕ ਹੋਈ ਤੋ ਸੋ ਇਹ ਆ ਕਿ ਇਹੋ ਜਿਹਾ ਢੱਲਾ ਜਿਹੜਾ ਹੈ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਦੇ ਇਸ਼ੂਜ਼ ਨੇ ਇੱਕ ਪੰਨੇ ਤੇ ਸਰਕਾਰ ਜਿਹੜੇ ਉਹ ਨਵੇਂ ਬਿੱਲ ਰਿਹਾ ਵੀ ਆ ਦੂਜੀ ਸਾਈਡ ਤੇ ਜਿਹੜਾ ਪੁਲਿਸ ਨੂੰ ਇਹ ਤੇ ਜਿਹੜਾ ਸੰਜੀਦਗੀ ਦੇ ਨਾਲ ਸੀਰੀਅਸਨੈਸ ਦੇ ਨਾਲ ਜਿਹੜਾ ਇਹ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਰੈਸਪੀ ਆ ਦੀ ਗੁਰੂ ਘਰ ਦੀ ਦੇ ਦੇਖੋ ਜੀ ਪਵਿੱਤਰ ਸਾਡੀ ਆਸਤਾ ਜੁੜੀ ਆ ਪਵਿੱਤਰ ਜਲ ਪਵਿੱਤਰ ਸਰੋਵਰ ਮੰਦਿਰ ਸਾਹਿਬ ਦੇ ਪ੍ਰੈਂਸਿਸ ਚ ਇਤਨਾ ਕੋਈ ਚੂਲੀਆ ਕਰੇ ਉਸ ਤੋਂ ਵੱਡੀ ਬੇਅ ਜੀ ਠੀਕ ਹੈ ਹਲੋ